TFR ਕਿੰਨਾ ਬਣیا ਔਰ ਇਹਨੂੰ ਤੁਸੀਂ ਕਿਸ ਤਰ੍ਹਾਂ ਚੈੱਕ ਕਰ ਸਕਦੇ ਹੋ, ਇਸ ਵੀਡੀਓ 'ਚ ਅਸੀਂ ਇਸ ਬਾਰੇ 'ਚ ਗੱਲ ਕਰਾਂਗੇ। ਦੋ ਤਰੀਕੇ ਤੁਹਾਨੂੰ ਮੈਂ ਸ਼ੇਅਰ ਕਰਨ ਜਾ ਰਿਹਾ ਵਾਂ, ਬਹੁਤ ਆਸਾਨ ਤਰੀਕੇ ਨੇ। ਇੱਕ ਤੇ ਇਹ ਵੇ ਕਿ ਸਾਲਾਨਾ ਜਿਹੜੀ ਤੁਹਾਨੂੰ CUD ਮਿਲਦੀ ਹੈ, CUD ਦੇ ਵਿੱਚ ਵੀ ਤੁਹਾਡਾ TFR ਲਿਖਿਆ ਹੁੰਦਾ ਵੇ। ਉਹਦੇ ਵਿੱਚ CUD ਦੇ ਪੰਜ ਪੇਜ ਹੁੰਦੇ ਨੇ। ਆਖਰੀ ਪੇਜ ਜਿਹੜਾ ਪੰਜਵਾਂ ਪੇਜ ਹੈ, ਉਹਦੇ ਸਭ ਤੋਂ ਥੱਲੇ ਰਾਈਟ ਸਾਈਡ ਤੇ ਨੁੱਕਰ ਉੱਤੇ ਕੋਡ 810 ਜਿਹੜਾ ਵੇ, ਤੁਸੀਂ ਉਹ ਚੈੱਕ ਕਰ ਸਕਦੇ ਹੋ ਕਿ ਤੁਹਾਡੇ TFR ਜਿਹੜਾ azienda ਵਿੱਚ ਕਿੰਨਾ ਰਹਿ ਚੁੱਕਿਆ ਵੇ। ਦੂਸਰਾ ਤਰੀਕਾ ਇਹ ਵੇ ਕਿ ਅਗਰ ਤੁਸੀਂ ਮੰਥਲੀ ਚੈੱਕ ਕਰਨਾ ਚਾਹੁੰਦੇ ਹੋ ਤੇ ਤੁਸੀਂ ਆਪਣੇ buste paga check ਕਰ ਸਕਦੇ ਹੋ, ਜਿੰਨਾ ਤੁਹਾਡਾ ਯਾਨੀ TFR ਬਣਿਆ ਤੁਸੀਂ ਉਹ ਚੈੱਕ ਕਰ ਸਕਦੇ ਹੋ। ਅਗਰ ਤੁਸੀਂ anticipo ਲਿਆ, ਉਹ 'ਚ ਲਿਖਿਆ ਹੋਏਗਾ। ਤੇ ਇੱਕ ਮੈਂ ਛੋਟੀ ਸਾਰੀ ਵੀਡੀਓ ਬਣਾਈ, ਆਓ ਚੱਲੀਏ ਵੀਡੀਓ ਤਰਫ। ਜਿਸ ਤਰ੍ਹਾਂ ਵੇਖ ਰਹੇ ਹੋ ਕਿ ਇਹ ਇੱਕ busta paga ਔਰ ਜਿਹੜੇ ਤੁਹਾਨੂੰ ਬਲੈਕ ਸਪਾਟ ਨਜ਼ਰ ਆ ਰਹੇ ਨੇ, ਸਿਰਫ ਪ੍ਰਾਈਵੇਸੀ ਵਾਸਤੇ ਕੀਤਾ ਵੇ ਜੀ, ਡਿਟੇਲ ਸੀ ਉਹਨੂੰ ਹਾਈਡ ਕੀਤਾ ਵੇ। Busta paga ਜਿਹੜਾ ਵੇ ਤਿੰਨ ਹਿੱਸੇ ਦੇ ਵਿੱਚ ਤਕਸੀਮ ਹੁੰਦਾ ਵੇ। ਸਭ ਤੋਂ ਉੱਪਰ ਵਾਲਾ ਹਿੱਸਾ ਇੱਕ ਇਹ ਹੁੰਦਾ ਵੇ ਜਿਹਦੇ ਵਿੱਚ ਤੁਹਾਡੇ datore di lavoro the detail ਲਿਖੀ ਹੁੰਦੀ ਹੈ ਔਰ ਉਸ ਤੋਂ ਬਾਅਦ ਤੁਹਾਡੀ ਡਿਟੇਲ ਜਿਹੜੀ ਹੈ ਉਹ ਲਿਖੀ ਹੁੰਦੀ ਹੈ। ਉਸ ਤੋਂ ਬਾਅਦ ਜਿਸ ਮਹੀਨੇ ਦਾ busta paga ਉਹ ਲਿਖਿਆ ਹੁੰਦਾ ਵੇ, ਤੁਹਾਡੇ ਚ INPS ਦੀ ਡਿਟੇਲ, INAIL ਦੀ ਡਿਟੇਲ ਲਿਖੀ ਹੁੰਦੀ ਹੈ, ਪਲੱਸ ਜਿਹੜਾ ਤੁਹਾਡਾ ਕੰਟਰੈਕਟ ਜਿਹੜਾ ਵੇ ਉਹ ਕਿਹੜਾ ਚੱਲ ਰਿਹਾ, CCNL ਤੁਹਾਡਾ, ਉਹ ਲਿਖਿਆ ਹੋਏਗਾ। ਔਰ ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਇੱਕ ਚੀਜ਼ ਤੁਹਾਨੂੰ ਨਜ਼ਰ ਆ ਰਹੀ ਹੈ ਕਿ data convenzione, ਇਹ ਵੀ 1 ਫਰਵਰੀ 2016, ਉੱਤੇ ਲਿਖਿਆ data cessazione। ਅਗਰ ਤੁਹਾਡੀ rapporto di lavoro ਜੋ ਖਤਮ ਹੋ ਜਾਂਦੀ, ਜੋ ਤੁਸੀਂ ਯਾਨੀ ਕਿ ਤੁਹਾਡੀ dimissione ਹੋ ਜਾਂਦੀ ਹੈ, ਉੱਥੇ ਤੁਹਾਡੀ ਇਹ data cessazione ਲਿਖਿਆ ਜਾਂਦਾ ਵੇ। ਔਰ ਉਸ ਤੋਂ ਬਾਅਦ ਅਗਰ ਤੁਹਾਡਾ data convenzione ਲਿਖਿਆ ਦਾ ਮਤਲਬ ਹੈ ਕਿ ਪਹਿਲੇ ਤੁਹਾਡਾ ਕੋਈ datore di lavoro ਹੋਰ ਸੀ, ਤੁਸੀਂ ਸੇਮ ਜਗ੍ਹਾ ਤੇ ਕੰਮ ਕਰ ਰਹੇ ਹੋ, ਉੱਥੋਂ ਚੇਂਜ ਹੋ ਗਏ, ਯਾਨੀ ਕਿ azienda ਜਿਹੜਾ ਉਹਦੀ trasferimento ਹੋ ਗਈ, ਔਰ passaggio ਦੇ ਨਾਲ ਇਹ ਵੇ ਕਿ ਤੁਹਾਡੀ ਫਿਰ ਇੱਥੇ ਡੇਟ ਲਿਖੀ ਗਈ। ਕੁਝ ਦੋਸਤਾਂ ਦੇ ਵੀ ਸਵਾਲ ਨੇ, ਜਿਸ ਤਰ੍ਹਾਂ ਪੁੱਛਦੇ ਨੇ ਕਿ TFR ਦੇ ਪੈਸੇ ਫੇਰ ਕਿੱਥੇ ਜਾਂਦੇ ਨੇ ਜਦੋਂ ਇੱਕ ਯਾਨੀ datore di lavoro ਕੋਲੋਂ ਦੂਸਰੇ datore di lavoro ਕੋਲ ਬੰਦਾ ਜਾਂਦਾ ਵੇ, ਲੇਕਿਨ ਤੁਸੀਂ ਸੇਮ ਜਗ੍ਹਾ ਤੇ ਅਗਰ ਰਹਿੰਦੇ ਹੋ? ਉਹ ਇੱਥੇ ਲਿਖਿਆ ਜਾਂਦਾ ਵੇ, ਜਿਤਨਾ ਤੁਹਾਡਾ TFR ਬਣਿਆ ਹੁੰਦਾ ਹੈ, ਜਿਹੜਾ ਨਵਾਂ ਤੁਹਾਡਾ datore di lavoro ਹੁੰਦਾ ਵੇ, ਉਹਦੇ ਕੋਲ ਸ਼ਿਫਟ ਹੋ ਜਾਂਦੇ ਨੇ। ਇਹ ਦਰਮਿਆਨਾ ਹਿੱਸਾ ਵੇ। ਦਰਮਿਆਨੇ ਹਿੱਸੇ ਦੇ ਵਿੱਚ ਬੇਸਿਕ ਤਨਖਾਹ ਤੁਹਾਡੀ ਕਿੰਨੀ ਹੈ, ਤੁਹਾਡੇ ਜਿਹੜੇ ਵੀ ਇਹਦੇ ਵਿੱਚ ਕੋਈ ਬੋਨਸ ਨੇ, ਉਸ ਤੋਂ ਇਲਾਵਾ ਇਸ ਤਰ੍ਹਾਂ sindacale ਉਹ ਪੇ ਕਰ ਰਹੇ ਹੋ, ਯਾਨੀ ਸਾਰੀਆਂ ਚੀਜ਼ਾਂ ਇਹ 'ਚ ਲਿਖੀਆਂ ਹੁੰਦੀਆਂ ਨੇ। ਇਹਦੇ ਵਿੱਚ competenze ਔਰ trattenute ਲਿਖੇ ਹੁੰਦੇ ਨੇ। Competenza ਮਤਲਬ ਹੈ ਜਿਹੜੇ ਤੁਹਾਡੇ ਬਣਦੇ ਨੇ, trattenute ਜਿਹੜੀ ਤੁਹਾਡੀ ਕਟੌਤੀ ਹੁੰਦੀ ਹੈ। ਉਸ ਤੋਂ ਬਾਅਦ ਸਭ ਤੋਂ ਥੱਲੜਾ ਹਿੱਸਾ ਜਿਹੜਾ ਵੇ, ਇਹਦੇ ਵਿੱਚ ਤੁਹਾਡਾ ਸਾਰੀ ਡਿਟੇਲ ਲਿਖੀ ਹੁੰਦੀ ਹੈ, ਯਾਨੀ ਤੁਹਾਡੇ ferie, rol, permessi, banca delle ore, ਉਹ ਲਿਖੇ ਹੁੰਦੇ ਨੇ ਸਾਰੇ। TFR ਕਿੱਥੇ ਲਿਖਿਆ ਦਾ? ਬਿਲਕੁਲ ਜਿਹੜਾ ਦਰਮਿਆਨਾ ਹਿੱਸਾ ਹੈ, ਉਹ ਤੋਂ ਬਿਲਕੁਲ ਥੱਲੜੀ ਲਾਈਨ 'ਚ ਅਗਰ ਤੁਸੀਂ ਵੇਖੋ, ਤੁਹਾਨੂੰ ਨਜ਼ਰ ਆ ਗਿਆ dal 1 ਫਰਵਰੀ 2016। ਜਿਸ ਤਰ੍ਹਾਂ ਇਹ convenzione, ਯਾਨੀ ਕਿ ਪਹਿਲੇ datore di lavoro ਤੋਂ ਨਵੇਂ datore di lavoro shift ਹੋਏ ਨੇ, ਇੱਥੋਂ ਤੱਕ ਜਿਹੜਾ TFR ਬਣਿਆ ਦਾ ਸੀ ਲਿਖਿਆ TFR AP, ਯਾਨੀ ਕਿ anni precedenti, ਉਹ ਇੱਥੇ ਉਹ ਲਿਖਿਆ ਹੋਏਗਾ। ਉਸ ਤੋਂ ਬਾਅਦ ਜਿੱਥੇ ਲਿਖਿਆ ਦਾ AC, ਯਾਨੀ ਕਿ anno corrente, ਯਾਨੀ ਕਿ ਇਸ ਸਾਲ ਦਾ ਜਿਹੜਾ ਤੁਹਾਡਾ TFR ਬਣਿਆ ਹੋਏਗਾ, ਉਹ ਇੱਥੇ ਲਿਖਿਆ ਹੋਏਗਾ। ਔਰ ਅੱਗੇ ਤੁਸੀਂ ਵੇਖੋਗੇ ਕਿ ਇਹ ਲਿਖਿਆ ਆ ਗਿਆ liquidazione, ਇਹ ਲਿਖਿਓ। ਅਗਰ ਤੁਸੀਂ ਇੱਕ ਮਿਸਾਲ ਹੈ, ਅਗਰ anticipo ਆਪਣਾ TFR ਲੈਂਦੇ ਹੋ, ਉਹ ਉਹਦੇ ਵਿੱਚ ਉਹ ਲਿਖਿਆ ਹੋਏਗਾ ਔਰ ਐਂਡ ਦੇ ਉੱਤੇ TFR total ਜਿਹੜਾ ਤੁਹਾਡਾ ਬਣਿਆ ਹੋਏਗਾ, ਉਹ ਲਿਖਿਆ ਹੋਏਗਾ। ਅਗਰ ਜਿਹੜੀ ਵੀਡੀਓ ਤੁਹਾਡੇ ਵਾਸਤੇ ਹੈਲਪਫੁਲ ਸਾਬਤ ਹੋਈ ਹੈ, ਪਲੀਜ਼ ਉਹਨੂੰ ਲਾਈਕ ਔਰ ਸ਼ੇਅਰ ਕਰ ਦਿਓ ਔਰ ਇਸ ਤਰ੍ਹਾਂ ਵੇ ਕਿ ਜ਼ਿਆਦਾ ਜ਼ਿਆਦਾ ਦੋਸਤਾਂ ਤੱਕ ਮੈਸੇਜ ਪਹੁੰਚ ਜਾਏਗਾ। ਮੇਰੀ ਤਰਫੋਂ ਰੱਬ ਰਾਖਾ।